ਮੈਂ ਗੱਡੀ 'ਚ, ਆਪਣੀ ਸਰਕਾਰੀ ਗੱਡੀ 'ਚ ਬੈਠਾ, ਥੋੜਾ ਚੋਰ ਨਿਗਾਹ ਨਾਲ ਦੇਖ ਰਿਹਾ ਸੀ। ਇਹ ਡਰਮ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ, ਜਿਹੜਾ ਕਿ ਕਾਗਜ਼ ਦੇ ਵਿੱਚ ਸੀਗਾ, ਕੋਈ ਸੰਤਰੀ ਰੰਗ ਦਾ ਹੋਊਗਾ, ਉਹ ਪਾਊਡਰ ਛਿੜਕਾ ਕੇ, ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਇਹਨੇ ਫਟਾਫਟ ਦੋ ਜਾਂ ਤਿੰਨ ਕਿੰਨੂਆਂ ਦੇ ਵਿੱਚ ਹੀ ਚਾਰ ਗਲਾਸ ਸਾੜ ਦੇਣੇ ਆ, ਠੀਕ ਹੈ ਜੀ। ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ। ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬੋਰਟਰੀ ਬੁਲਾ ਲਈ FSSAI ਵਾਲੀ। ਇਹ ਤਾਂ ਜ਼ਹਿਰ ਵੇਚ ਰਿਹਾ ਲੋਕਾਂ ਨੂੰ ਦਿਨ ਦੇ ਵਿੱਚ ਹੀ। ਚਾਰ ਗਲਾਸ ਇਹਨੇ ਤਿਆਰ ਕਰਤੇ ਦੋ ਕਿੰਨੂਆਂ ਚੋਂ ਹੀ, ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਹਾ ਇਹ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਆਸੇ-ਪਾਸੇ ਕਾਫੀ ਰੇਹੜੀਆਂ ਲੱਗੀਆਂ, ਫਰੂਟ ਦੀਆਂ ਲੱਗੀਆਂ ਹੋਈਆਂ ਨੇ ਤੇ ਆਹ ਮਰੂੰਡਾ ਵਗੈਰਾ ਦੀ ਲੱਗੀਆਂ ਹੋਈਆਂ ਨੇ। ਇੱਥੇ ਇੱਕ ਰੇਹੜੀ ਲੱਗੀ ਹੋਈ ਸੀ ਸਵੇਰ ਦੀ ਜੂਸ ਵਾਲੀ, ਜਿਹੜਾ ਕਿ ਆਪਾਂ ਕਿੰਨੂਆਂ ਦਾ ਜੂਸ ਤਿਆਰ ਕਰਦੇ ਆ। ਮੈਂ ਗੱਡੀ 'ਚ, ਆਪਣੀ ਸਰਕਾਰੀ ਗੱਡੀ 'ਚ ਬੈਠਾ, ਥੋੜਾ ਚੋਰ ਨਿਗਾਹ ਨਾਲ ਦੇਖ ਰਿਹਾ ਸੀ। ਜਿਹੜਾ ਇਹਨੇ ਆਪਣੀ ਦੁਕਾਨ ਵਾਸਤੇ ਦੋ ਜਿਹੜੇ ਡੈਸਕ ਲਿਆਂਦੇ ਸੀ, ਬੈਂਚ, ਟੈਂਟ ਹਾਊਸ ਤੋਂ ਲਿਆ ਕੇ, ਉਹਦੇ ਆੜ ਵਿੱਚ ਛੁਪਾ ਕੇ ਇੱਕ ਡਰਮ ਸੀਗਾ। ਇਹ ਡਰਮ ਦੇ ਵਿੱਚ ਨਾ ਹਰ 5-7 ਮਿੰਟ ਬਾਅਦ ਇੱਕ ਛਿੜਕਣ ਵਾਲਾ ਪਾਊਡਰ, ਜਿਹੜਾ ਕਿ ਕਾਗਜ਼ ਦੇ ਵਿੱਚ ਸੀਗਾ, ਕੋਈ ਸੰਤਰੀ ਰੰਗ ਦਾ ਹੋਊਗਾ, ਉਹ ਪਾਊਡਰ ਛਿੜਕਾ ਕੇ, ਪਾਣੀ ਪਾ ਕੇ ਰੰਗ ਤਿਆਰ ਕਰਦਾ ਸੀਗਾ। ਜਿਸ ਤਰ੍ਹਾਂ ਹੁਣ ਚਾਰ ਪੰਜ ਲੇਡੀਜ਼ ਆ ਗਈਆਂ ਪਿੰਡ ਦੀਆਂ, ਇਹਨੇ ਫਟਾਫਟ ਦੋ ਜਾਂ ਤਿੰਨ ਕਿੰਨੂਆਂ ਦੇ ਵਿੱਚ ਹੀ ਚਾਰ ਗਲਾਸ ਸਾੜ ਦੇਣੇ ਆ, ਠੀਕ ਹੈ ਜੀ। ਤੇ ਮੈਨੂੰ ਸ਼ੱਕ ਪਿਆ, ਮੈਂ ਨੇੜੇ ਗਿਆ ਤਾਂ ਉਹੀ ਗੱਲ ਹੋਈ ਵੀ ਉਹ ਡਰਮ ਦੇ ਵਿੱਚ ਪਾਣੀ ਦੇ ਵਿੱਚ ਉਹ ਰੰਗ ਘੋਲਿਆ ਹੋਇਆ ਤੇ ਨਾਲ ਹੀ ਇਹਨੇ ਪੁੜੀ ਲੁਕੋਈ ਹੋਈ, ਉਹ ਰੰਗ ਵਾਲੀ ਪੁੜੀ ਆ, ਰੰਗ ਵਾਲੀ ਪੁੜੀ ਤੇ ਉਹ ਘੋਲਿਆ ਹੋਇਆ ਪਾਣੀ। ਮੈਂ ਹੈਲਥ ਵਾਲਿਆਂ ਦੇ ਹੈਂਡਓਵਰ ਕਰਤਾ ਜੀ। ਹੈਲਥ ਵਾਲਿਆਂ ਨੇ ਉਸੇ ਟਾਈਮ ਲੈਬੋਰਟਰੀ ਬੁਲਾ ਲਈ FSSAI ਵਾਲੀ, ਠੀਕ ਹੈ ਜੀ। ਤੇ ਇਸ ਕਰਕੇ ਇਹ ਤਾਂ ਜ਼ਹਿਰ ਵੇਚ ਰਿਹਾ ਲੋਕਾਂ ਨੂੰ ਦਿਨ ਦੇ ਵਿੱਚ ਹੀ। ਹੁਣ ਪੇਂਡੂ ਲੇਡੀਜ਼ ਨੂੰ ਕੀ ਪਤਾ ਜੀ, ਚਾਰ ਗਲਾਸ ਇਹਨੇ ਤਿਆਰ ਕਰਤੇ ਦੋ ਕਿੰਨੂਆਂ ਚੋਂ ਹੀ। ਤੇ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਿਹੜਾ ਇਹ ਬਹੁਤ ਹੀ ਲੋ ਸਟੈਂਡਰਡ ਦਾ ਰੰਗ ਹੁੰਦਾ, ਜਿਹੜਾ ਲੋ ਸਟੈਂਡਰਡ ਦਾ, ਜੇ ਲੇਡੀ ਜਿਹੜੀ ਹੈ ਗਰਭਵਤੀ ਔਰਤ ਪੀ ਲਵੇ ਤਾਂ ਬਹੁਤ ਨੁਕਸਾਨਦਾਇਕ ਹੈ ਇਹਦੇ ਨਾਲ। ਤੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਆਪੋਜ਼ਿਟ ਵੇਚ ਰਿਹਾ ਇਹ। ਤੇ ਮੈਂ ਆਪਣਾ ਫਰਜ਼ ਸਮਝਿਆ, ਹੈਲਥ ਵਾਲੇ ਸੱਦ ਲਏ ਤੇ ਨਾਲ ਹੀ ਜਿਹੜੀ ਆਹ ਆਪਣੀ ਮੋਬਾਈਲ ਲੈਬੋਰਟਰੀ ਸੱਦ ਲਈ, ਠੀਕ ਆ ਜੀ। ਹੁਣ ਮੋਬਾਈਲ ਲੈਬੋਰਟਰੀ ਵਾਲੇ ਸਾਨੂੰ ਰਿਜ਼ਲਟ ਦੱਸਣਗੇ ਇਹਦਾ, ਤੇ ਇਹਦੇ ਖਿਲਾਫ ਹੈਲਥ ਡਿਪਾਰਟਮੈਂਟ ਕਾਰਵਾਈ ਕਰੇਗਾ। ਇਹ ਹੈਲਥ ਡਿਪਾਰਟਮੈਂਟ ਨੇ ਕਾਰਵਾਈ ਕਰਨੀ ਹੈ ਸਾਰੀ, ਠੀਕ ਆ ਜੀ। ਹੈਲਥ ਡਿਪਾਰਟਮੈਂਟ ਇਹਦਾ ਚਲਾਨ ਕਰੇ, ਉਹ ਜਿਹੜਾ ਸੈਂਪਲ ਦੇ ਵਿੱਚ ਜੋ ਕੁਝ ਵੀ ਆਉਂਦਾ ਆ, ਜੋ ਵੀ ਕੰਟੈਂਟ ਆਉਂਦੇ ਨੇ, ਉਹਦੇ ਮੁਤਾਬਕ ਇਹਦਾ ਚਲਾਨ ਹੋਊਗਾ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਉਹ ਹੋਣੀ ਚਾਹੀਦੀ ਹੈ।
ਮੇਰਾ ਨਾਮ ਡਾਕਟਰ ਰਛਪਾਲ ਹੈ, ਮੈਡੀਕਲ ਅਫਸਰ। ਇਹ ਇੱਥੇ ਸਾਡਾ ਮੈਡੀਕਲ ਕੈਂਪ ਲੱਗਾ ਹੋਇਆ ਸੀਗਾ ਤੇ ਮੈਡੀਕਲ ਕੈਂਪ ਦੇ ਦੌਰਾਨ ਜਦੋਂ ਅਸੀਂ ਦੇਖਿਆ ਵੀ ਇਹ ਬੰਦਾ ਕੁਝ ਪ੍ਰੋਡਕਟ ਪਾ ਕੇ ਜੂਸ ਬਣਾ ਰਿਹਾ ਹੈਗਾ ਵਾ, ਤੇ ਉਹਦੇ ਰਿਗਾਰਡਿੰਗ ਅਸੀਂ ਆਪਣੀ ਟੀਮ ਨੇ ਅਲਰਟ ਕੀਤਾ ਤੇ ਨਾਲ ਦੀ ਨਾਲ ਹੀ ਸੈਂਪਲ ਲਿਆ ਗਿਆ, ਜੋ ਕਿ ਉਹਦਾ ਸੈਂਪਲ ਲੈ ਲਿੱਤਾ ਗਿਆ ਵਾ ਤੇ ਉਹਦੇ ਰਿਪੋਰਟ ਦੇ ਪੋਜ਼ਿਟਿਵ ਪਾਈ ਗਈ ਆ ਤੇ ਬਾਕੀ ਅਸੀਂ ਆਪਣੇ ਉੱਚ ਅਧਿਕਾਰੀਆਂ ਨੂੰ ਦੱਸਤਾ ਹੈਗਾ ਤੇ ਜੋ ਇਹਦੀ ਬਣਦੀ ਕਾਰਵਾਈ ਉਹ ਕੀਤੀ ਜਾਏਗੀ।